ਤੁਹਾਡਾ ਇੱਥੇ ਸਵਾਗਤ ਪੰਜਾਬ ਦੇ ਕੋਨੇ-ਕੋਨੇ ਤੋਂ ਇੰਡਸਟਰੀ ਦੇ ਨਾਲ ਸੰਬੰਧਿਤ ਸੀਐਲਐਸ ਪ੍ਰਬੰਧਕ ਉਹਨਾਂ ਦੇ ਔਰ ਜਿਨ੍ਹਾਂ ਨੇ ਬਹੁਤ ਮਿਹਨਤਾਂ ਤੋਂ ਬਾਅਦ ਆਪਣੀਆਂ ਫੈਕਟਰੀਆਂ ਆਪਣੀਆਂ ਉਦਯੋਗਾਂ ਨੂੰ ਕਾਮਯਾਬ ਕੀਤਾ ਤੇ ਮੈਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਸਟੇਜ ਤੇ ਬੈਠੇ ਦੇਸ਼ਦੇਵ ਇੱਕ ਵਿਜਨਰੀ ਇੱਕ ਆਊਟ ਆਫ ਦਾ ਬਾਕਸ ਸੋਚਣ ਵਾਲੇ ਲੀਡਰ ਜਿਨ੍ਹਾਂ ਨੇ ਪਹਿਲਾਂ ਤਾਂ ਸੋਚਿਆ ਕਿ ਜਿਹੜੀ ਪੋਲਿਟਿਕਸ ਹੈ ਉਹਨੂੰ ਪੈਸੀ ਵਾਲਿਆਂ ਤੋਂ ਜਾਂ ਗੁੰਡਾਗਰਦੀ ਵਾਲਿਆਂ ਤੋਂ ਕੱਢ ਕੇ ਆਮ ਲੋਕਾਂ ਦੇ ਵਿੱਚ ਵਿਸ਼ਵਾਸ ਬਹਾਲ ਕਰੀਏ ਇੱਕ ਆਮ ਆਦਮੀ ਪਾਰਟੀ ਬਣਾਈ ਆਮ ਲੋਕਾਂ ਨੂੰ ਮੌਕੇ ਮਿਲੇ ਆਮ ਲੋਕ ਸੱਤਾ ਚਾਹੇ ਆਮ ਲੋਕ ਸੱਤਾ ਚਾਹੇ ਤਾਂ ਆਮ ਲੋਕਾਂ ਨੂੰ ਆਮ ਲੋਕਾਂ ਦੀ ਪ੍ਰੋਬਲਮਾਂ ਪਤਾ ਸੀ ਤਾਂ ਹਮ ਪ੍ਰੋਬਲਮਾਂ ਹੱਲ ਹੋਣ ਲੱਗੀਆਂ ਪਹਿਲਾਂ ਦਿੱਲੀ ਦੇ ਵਿੱਚ ਸ਼ੁਰੂਆਤ ਹੋਈ ਹੁਣ ਇੱਥੇ ਬਹੁਤ ਫਾਸਟ ਕੰਮ ਚੱਲ ਰਿਹਾ ਮੇਰੇ ਮੇਰੀ ਮਰਜ਼ਾ ਪੰਜਾਬ ਦੇ ਇੱਕ ਹੋਰ ਮਹਾਨ ਪਿਆਰੇ ਨੇਤਾ ਜਿਨ੍ਹਾਂ ਨੂੰ ਜਿੱਥੇ ਵੀ ਜਾਂਦੇ ਨੇ ਪਿਆਰ ਉਹ ਨਹੀਂ ਕਰਦੇ ਪਰ ਪੰਜਾਬ ਥੋੜਾ ਜਿਹਾ ਜ਼ਿਆਦਾ ਇਸ ਲਈ ਕਿ ਉਹਨਾਂ ਨੇ ਪੰਜਾਬ ਦੀ ਤਰੱਕੀ ਦਾ ਜਾਂ ਡੁੱਬਦੇ ਹੋਏ ਪੰਜਾਬ ਨੂੰ ਇੱਕ ਸਹਾਰਾ ਜਿਹੜਾ ਦਿੱਤਾ ਨੈਸ਼ਨ ਕਨਵੀਨਰ ਆਮਾਦੀ ਪਾਰਟੀ ਦੇ ਸ੍ਰੀ ਕੇਜਰੀਵਾਲ ਸਾਹਿਬ ਹੁਣੇ-ਹੁਣੇ ਲੁਧਿਆਣਾ ਤੋਂ ਚੋਨ ਜਿਤ ਕੇ ਇੰਡਸਟਰੀ ਦੀ ਜ਼ਿੰਮੇਵਾਰੀ ਸੰਭਾਲ ਰਹੇ ਸੰਜੀਵ ਰੋੜਾ ਜੀ ਔਰ ਸੈਕਟਰੀ ਸਹਿਬਾਨ ਔਰ ਜਿੰਨੇ ਵੀ ਮੇਰੇ ਸਾਹਮਣੇ ਚਾਹੇ ਉਹ ਵਿੜੀਏ ਦੇ ਜਿਹੜੇ ਯੰਗ ਬ੍ਰੇਨ ਜਿਹੜੇ ਹਰ ਰੋਜ਼ ਬ੍ਰੇਨਸਟਾਰਮਿੰਗ ਕਰਕੇ ਕੁਝ ਨਾ ਕੁਝ ਨਵਾਂ ਜਨੂਨ ਜਿਹੜਾ ਪੈਦਾ ਕਰਦੇ ਆ ਹਰ ਫੀਲਡ ਦੇ ਵਿੱਚ ਮੈਂ ਉਹਨਾਂ ਦਾ ਸੀਮਾ ਜਿ ਬੈਠੇ ਆ ਸਾਡੇ ਮਿੱਤਰ ਸਾਰੇ ਢਾਕਾ ਸਾਹਿਬ ਬੈਠੇ ਸਾਰੇ ਬੈਠੇ ਤੇ ਨਾਲ ਮੇਰੇ ਸਾਹਮਣੇ ਸਾਰੇ ਇੰਡਸਟਰੀਸ ਬੈਠੇ ਲਗਭਗ ਆਪਾਂ ਕਿਸੇ ਨਾ ਕਿਸੇ ਵਿਆਹ ਸ਼ਾਦੀ ਜੀ ਕਿਤੇ ਨਾ ਕਿਤੇ ਇਕੱਠੇ ਹੋ ਜਾਂਦੇ ਆ ਸੋ ਵੈਲਕਮ ਹੈ ਜੀ ਸਵਾਗਤ ਹੈ ਨਮਸਕਾਰ ਸਸਰੀਕਾ ਭਾਈ ਗੁਰਜੀ ਖਾਲਸਾ ਭਾਈ ਗੁਰਜੀ ਕੀ ਖਾਲਸਾ ਅੱਜ ਇੱਕ ਉਹੜਾ ਮੇਰੇ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ ਸੀਗਾ ਮੈਂ ਡਿਸਕਸ ਕਰਦਾ ਨਾ ਸਕੇਜੀਵਲ ਸਾਹਿਬ ਨਾਲ ਕਿ ਜਦੋਂ ਵੀ ਆਪਾਂ ਕਰਦੇ ਆਂ ਆਪਾਂ ਸਨਤਕਾਰ ਸਰਕਾਰ ਮਿਲਣੀ ਕਰਦੇ ਆਂ ਉਹ ਸਾਰੇ ਆ ਜਾਂਦੇ ਆ ਆ ਜਾਂਦੇ ਐ ਤੇ ਆਪਾਂ ਉਹਨਾਂ ਨੂੰ ਮਾਈਕ ਦੇ ਦਿੰਨੇ ਆ ਵੈਸੇ ਕੱਲੀ ਇਹ ਹੀ ਪਾਰਟੀ ਐ ਜਿਹੜੀ ਇਹ ਹਿੰਮਤ ਕਰ ਸਕਦੀ ਐ ਕਿ ਮਾਈਕ ਉਧਰ ਫੜਾ ਕੇ ਆਪ ਬਹਿਣਾ ਮੂਰੇ ਬਾਕੀ ਨਹੀਂ ਫੜਾ ਸਕਦੇ ਮਾਈਕ ਕਿਉਂਕਿ ਉਹਨਾਂ ਨੇ ਇਹ ਜਾ ਕੁਝ ਕੀਤਾ ਹੋਇਆ ਉਹ ਮੈਂ ਇੱਕ ਮਾਈਕ ਉਹਨੂੰ ਪਤਾ ਐ ਮਾਈਕ ਚ ਕੀ ਆਊਗਾ ਸੋ ਮੁਸ਼ਕਲਾਂ ਬਹੁਤ ਜ਼ਿਆਦਾ ਪੁਰਾਣੀਆਂ ਜਿਸ ਤਰ੍ਹਾਂ ਅਰੋੜਾ ਸਾਹਿਬ ਕਹਿ ਰਿਹਾ ਕੋਈ 40 ਸਾਲ ਪੁਰਾਣੀ ਕੁਤੀ 30 ਸਾਲ ਪੁਰਾਣੀ ਉਹ ਡਿਸਕਸ ਕਰਦੇ ਆ 2 3 ਘੰਟੇ 4 ਘੰਟਿਆਂ ਦੇ ਪ੍ਰੋਗਰਾਮ ਹੁੰਦੇ ਆ ਫਿਰ ਵੀ ਨਹੀਂ ਮੁਕਦਾ ਫਿਰ ਅਸੀਂ ਕਹਿੰਦੇ ਲਿਖ ਕੇ ਦੇ ਦਿਓ ਜੀ ਵੀ ਅਸੀਂ ਆਪਾਂ ਇਹਨਾਂ ਨੂੰ ਕੈਟੇਗੋਰਾਇਜ਼ ਕਰ ਲੈਨੇ ਆ ਕਿ ਆਪਾਂ ਹਰ ਸੈਕਟਰ ਦਾ ਇੱਕ ਕਮੇਟੀ ਬਣਾ ਦਿੰਨੇ ਆ ਉਹ ਆਪ ਹੀ ਬਣਾ ਲੈਣ ਇੱਕ ਉਹਦਾ ਚੇਅਰਮੈਨ ਬਣਾ ਲਓ ਉਹ ਦੱਸ ਦੇਣ ਕਿ ਟੈਕਸਟਾਈਲ ਕੀ ਚਾਹੁੰਦਾ ਐਮ ਐਸ ਐਮਈ ਕੀ ਚਾਹੁੰਦੀ ਐ ਸਪੋਰਟਸ ਵਾਲੇ ਕੀ ਚਾਹੁੰਦੇ ਨੇ ਹਰ ਫੀਲਡ ਸਾਨੂੰ ਦੱਸ ਦੇ ਉਹ ਸਾਬ ਨਾਲ ਪਾਲਿਸੀ ਵੀ ਬਣ ਜੂਗੀ ਇਨ ਕੇਸ ਕੋਈ ਅਮੈਂਡਮੈਂਟ ਜਾਂ ਕੋਈ ਪਰਸਨਲ ਪ੍ਰੋਬਲਮ ਐਦਾਂ ਦੀ ਆ ਰਹੀ ਹੈ ਤਾਂ ਸਾਰਿਆਂ ਨੂੰ ਆਉਣ ਦੀ ਲੋੜ ਨਹੀਂ ਸਿਰਫ ਉਹੀ ਸੈਕਟਰ ਆਪੇ 10 11 ਜਾਣੇ ਹੈਗੇ ਤੇ ਆਓ ਮਿਲੋ ਤੇ ਦੱਸੋ ਵੀ ਕੀ ਪ੍ਰੋਬਲਮ ਆ ਤੁਹਾਡੀ ਪ੍ਰੋਬਲਮ ਹੱਲ ਕਰਦੇ ਬਜਾਏ ਇਸ ਦੇ ਕਿ ਅਗਲੀ ਸਨਤ ਵਪਾਰ ਤੇ ਸਰਕਾਰ ਮਿਲਣੀ ਦੀ ਉਡੀਕ ਕਰਨ ਦੇ ਬਜਾਏ ਸੋ ਅੱਜ ਉਹਦਾ ਰਸਮੀ ਤੌਰ ਤੇ ਅਸੀਂ ਉਦਘਾਟਨ ਹੈ ਸਮਝ ਲਓ ਕਮੇਟੀਆਂ ਬਣ ਗਈਆਂ ਤੁਹਾਡੇ ਆਪਣੀ ਸਹਿਮਤੀ ਨਾਲ ਬਣੀਆਂ ਨੇ ਔਰ ਮੈਨੂੰ ਉਮੀਦ ਹੈ ਕਿ ਦੇਸ਼ ਦੇ ਵਿੱਚ ਇਹ ਇਸ ਤਰ੍ਹਾਂ ਦਾ ਕੋਈ ਕਿਤੇ ਹੋਰ ਹੈ ਨਹੀਂ ਇਸ ਤਰ੍ਹਾਂ ਦਾ ਸਿਸਟਮ ਕਿਸੇ ਸਰਕਾਰ ਨੇ ਨਹੀਂ ਬਣਾਇਆ ਬਹੁਤ ਸਾਰੇ ਪੰਜਾਬ ਸਰਕਾਰ ਦੇ ਹੈ ਜੋ ਕੰਮ ਨੇ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ ਜਿਹਦੇ ਵਿੱਚ ਐਸਐਸਐਫ ਵੀ ਐਗ ਸੜਕ ਸੁਰੱਖਿਆ ਫੋਰਸ ਕੱਲੀ ਜੇ ਟ੍ਰੈਫਿਕ ਪੁਲਿਸ ਹੋ ਤਾਂ ਸ਼ਹਿਰਾਂ ਚ ਕੋਈ ਡਾਇਰੈਕਟ ਨਾਲ ਕ੍ਰਾਸ ਕਰ ਜੇ ਕੋਈ ਹੋਰ ਸਪੀਡ ਨਾ ਹੋਵੇ ਜਾਂ ਕੋਈ ਤਾਂ ਉੱਥੇ ਤੱਕ ਦਿੱਖਦੀ ਹੈ ਬਾਕੀ ਸੜਕਾਂ ਜਿਹੜੀਆਂ ਉਹ ਸੁਨੀਆਂ ਹੀ ਸੀ ਮਤਲਬ ਐਕਸੀਡੈਂਟ ਹੋ ਗਿਆ ਲੋਕਾਂ ਨੇ ਗੱਡੀ ਕੱਢੀ ਵੱਢ ਕੇ ਆਰੀ ਦੇ ਬਲੇਡ ਨਾਲ ਜਾਂ ਜਿਵੇਂ ਮਰਜੀ ਲੋਕ ਹੀ ਲੈ ਕੇ ਗਏ ਪੰਜਾਬ ਦੇ ਵਿੱਚ ਮੈਂ ਜਦੋਂ ਡਾਟਾ ਕਢਾਇਆ ਸੀ ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ 15 ਤੋਂ 16 ਪਰ ਡੇ ਔਨ ਦਾ ਸਪੌਟ ਡੈਥ ਕਲੈਕਟੈਂਸ ਚੁੰਦੀ ਸੀ ਟਾਪ ਨੰਬਰ 1 ਤੇ ਪੰਜਾਬ ਸੀ ਇਹਦਾ ਮਤਲਬ 16 30 ਕਰ ਲਓ ਤਾਂ 480 480 12 ਕਰ ਲਓ 5000 ਦਾ ਅੰਕੜ ਚੱਲ ਗਿਆ 5000 ਬੰਦਾ ਔਨ ਦਾ ਸਪੌਟ ਜਿਹੜੇ ਜ਼ਖਮੀ ਹੋ ਜਾਂਦੇ ਰੀੜ ਦੀ ਹੱਡੀ ਉਹ ਵੀ ਮਰਿਆ ਮਰ ਕੇ ਹੋ ਜਾਂਦੀ ਜਿਹੜੇ ਮੰंजेਦੀ ਪੈ ਗਈ ਮੱਕੇ ਵੀ ਇਹਦੇ ਵਾਸਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਸੜਕਾਂ ਪੰਜਾਬ ਵਿੱਚ ਬਹੁਤ ਵਧੀਆ ਨੇ ਗੱਡੀਆਂ ਦੇ ਸ਼ੌਂਕੀ ਆ ਪੰਜਾਬੀ ਵੱਡੀਆਂ ਨੇ ਪਰ ਐਕਸੀਡੈਂਟ ਜਿਹੜੇ ਨੇ ਉਹ ਤਰੋਪ ਨਹੀਂ ਸਕਦਾ ਕੋਈ ਉਹ ਸਿਸਟਮ ਨਾਲ ਹੀ ਰੋਕਣਗੇ ਤੁਸੀਂ ਫਿਰ 5000 ਮੁੰਡਾ ਕੁੜੀਆਂ ਪੀਪੀ ਚੋਂ ਲੈ ਟ੍ਰੇਨਿੰਗ ਦਿੱਤੀ ਤੇ ਅੱਜ ਉਹ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਅੱਜ ਉਹ ਤੁਸੀਂ ਦੇਖਦੇ ਹੋਵੋਗੇ ਜੇ ਤੁਸੀਂ ਆਏ ਹੋਵੋਗੇ ਅੱਜ ਵੀ ਹਰ 30 ਕਿਲੋਮੀਟਰ ਤੇ ਉਹ ਰੇਡੀਅਸ ਚ ਉਹ ਗੱਡੀਆਂ ਜਿਹੜੀਆਂ ਨੇ ਕੰਮ ਦੀਆਂ ਫਿਰਦੀਆਂ ਨੇ ਉਹਨਾਂ ਕੋਲੇ ਫਰਸਟ ایڈ ਦਾ ਸਮਾਨ ਵੀ ਹੈ ਸਟੈਚਰ ਵੀ ਹੈ ਉਹਨਾਂ ਕੋਲੇ ਜਿਹੜਾ ਆਰੀ ਦੇ ਬਲੇਡ ਨੇ ਜਾਂ ਕੋਈ ਜਾਂ ਕੋ ਟੱਕ ਖੜ ਗਿਆ ਖਰਾਬ ਹੋ ਕੇ ਤਾਂ ਉਹ ਗੱਡੀ ਐਨੀਆ ਪਾਵਰਫੁਲ ਨਹੀਂ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ ਹੁਣ ਤੁਸੀਂ ਉਹ ਉਸ ਕਿਸਮ ਦੀਆਂ ਖਬਰਾਂ ਰੇਅਰੈਸਟ ਆਫ ਰੇਅਰ ਹੋ ਜੇ ਮੈਂ ਕਹਿ ਨਹੀਂ ਸਕਦਾ ਪਰ ਉਸ ਕਿਸਮ ਦੀਆਂ ਖਬਰਾਂ ਹੋਣ ਨਹੀਂ ਆਉਂਦੀਆਂ ਕਿ ਖੜੇ ਟਰੱਕ ਦੇ ਵਿੱਚ ਗੱਡੀ ਜਿਹੜੀ ਥੱਲੋ ਉਹਦੇ ਵਿੱਚ ਅੰਦਰ ਬਾਰੇ ਸਾਰਾ ਪਰਿਵਾਰ ਖਾਦਾ ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਕਿਸ ਨੇ ਫਿਰ ਮੈਂ ਤੁਹਾਨੂੰ ਆਊਟ ਆਫ ਦਾ ਬਾਕਸ ਆਈਡੀਆਸ ਦੱਸ ਰਿਹਾ ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਦੇ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ ਪੇਪਰ ਦੇ ਦਿੰਦੀਆਂ ਸੀ ਥਿਊਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ ਕਰਨ ਪ੍ਰਾਣਿਕ ਕਰੂਨ ਬਣੇ ਹੋਏ ਆ ਕਿਸੇ ਨੇ ਦੇਖਿਆ ਹੈ ਨਹੀਂ 60 ਕਿਲੋ ਦੀ ਬੋਰੀ ਜਿਹੜੀ ਹੈ 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭਜਣਾ 1 ਕਿਲੋਮੀਟਰ ਕੁੜੀ ਨੇ ਵੀ ਭਜਣਾ ਟ੍ਰੇਨਿੰਗ ਚ ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ ਅਸੀਂ 60 ਕਿਲੋ ਕਿਵੇਂ ਚੱਕ ਕੇ ਅਸੀਂ ਭਜਲਾਂਗੇ ਤੇ ਮੈਂ ਕਹਾਂ ਤਾ ਗੱਲ ਠੀਕ ਨਹੀਂ ਕਿ ਗਰਾਊਂਡ ਵੀ ਦੇਖੋ ਜੇ 올림픽 ਦੇ ਰਿਕਾਰਡ ਵੀ ਦੇਖੋ ਲੇਡੀਜ਼ ਦੇ ਕੁੜੀਆਂ ਦੇ 100 ਮੀਟਰ ਦੇ 1000 ਮੀਟਰ ਦੇ ਹੋਰ ਨੇ ਮੈਂਸਡੇ ਵਰਨ ਤਾਂ ਅਸੀਂ ਬੁਲਾਏ ਅਫਸਰ ਅਸੀਂ ਕਿਹਾ ਜਰਾ ਆ ਕੀ ਹੈ ਕਹਿੰਦੇ ਹਾਂਜੀ ਪਰੌਣਾ ਚੱਲੀ ਜਾਂਦਾ ਮੈਂ ਕਿਹਾ ਵੀ ਪਹਿਲੀ ਗੱਲ ਤੇ ਇਹ ਦੱਸੋ ਵੀ ਜਦੋਂ ਕੋਈ ਤੇ ਅੱਗ ਲੱਗ ਗਈ ਤੀਜੀ ਮੰਜ਼ਲ ਤੇ ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਹੈ ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਹੈ ਉੱਥੇ ਇਕੱਲਾ ਥੋੜੀ ਜਾਊਗਾ ਉਹ ਨਾਲ ਪੂਰੀ ਟੀਮ ਜਾਊਗੀ ਉਹਦੇ ਹੈਨਾ ਤਾਂ ਅਸੀਂ ਕਹਿੰਨ ਕਿ ਇਹਨੂੰ ਚੇਂਜ ਕਰੋ 60 ਤੋਂ 40 ਕੀਤਾ ਕੱਦ ਜਿਹੜਾ 5 5 7 ਤੋਂ 5 2 ਕਰਤਾ ਤੇ ਪਹਿਲੀ ਵਾਰ ਪੰਜਾਬ ਦੀ ਦੇਸ਼ ਦੀ ਹਿਸਟਰੀ 'ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ ਪਹ ਪੁਰਾਣੇ ਕਾਨੂੰਨ ਪਏ ਨੇ ਅਹੀਂ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 2:30 ਵਜੇ ਚਲੀ ਗਈ ਸਾਢੇ 3 ਵਜੇ ਆਈ ਸਾਢੇ 4 ਚਲੀ ਗਈ ਉਹ ਅੱਧੀ ਵੀ ਨਹੀਂ ਆਉਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਿਹਾ ਵੀ ਜੇ ਤੁਸੀਂ 8 ਘੰਟੇਾਂ ਦੀ ਬਜਾਏ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਉਹਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ ਜਿੱਕੋ ਹੀ ਪਣ ਲੱਗ ਜੂ। ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ 2-3 ਦਿਨ ਪਾਣੀ ਲਾਉਂਦਾ ਨਹੀਂ। ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਹੈ ਜਦੋਂ ਮਰਜੀ ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀ ਵੱਟਾਂ ਤੋੜ ਲੇ। ਵੱਟਾਂ ਉਹਨੂੰ ਪੋਚਣੀਆਂ ਉਸੇ ਨੂੰ ਪੈਣਗੀਆਂ। ਮੈਂ ਕਿਹਾ ਵੀ 6 ਦਿਨ ਦਾ ਲਾ ਲੈਣਿਆ ਅਵਰੇਜ। 6 ਦਿਨਕ ਤੁਸੀਂ ਕਿੰਨੀ ਬਿਜਲੀ ਦਿੰਨੇ ਹੋ? ਕਹਿੰਦੇ 48 ਘੰਟੇ। 8 ਘੰਟੇ ਦੇ ਫਿਰ ਵੀ ਰੋਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀ ਆਉਂਦੀ ਕੱਟਦੀ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮੈਂ ਕਿਹਾ ਇਧਰੋਂ ਕਿੰਨਾ ਦਿਨ ਨੇ 11 ਘਰ ਘਣ ਕਹਿੰਦੇ 33 ਘੰਟੇ ਮੈਂ ਕਿਹਾ 15 ਘੰਟੇ ਦੇ ਨਾਲੇ ਇਹ ਬਚ ਗਏ ਨਾਲੇ ਉਹ ਖੁਸ਼ ਵੀ ਜਦੋਂ ਮਰਜ਼ੀ ਚਲਾ ਲਓ ਥੋੜੀ ਬਿਜਲੀ ਬਚੂਗੀ ਮੋਟਰ ਬੰਦ ਕਰਕੇ ਜਾਇਆ ਕਰਨਗੇ ਅੱਜ ਅੱਜ ਮੋਟਰ ਬੰਦ ਕਰਕੇ ਘਰੇ ਜਾਂਦੇ ਜੀ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾਂ 'ਚ ਗਿਆ ਸੀਗਾ ਪਿੱਛੇ ਜੇ ਮੈਨੂੰ ਦੱਸਿਆ ਕਿਹਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਹੈ ਆਪਣੇ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਉਹ ਕੱਢ ਕੇ ਝੋੜੇ ਚ ਪਾ ਕੇ ਲੈ ਕੇ ਜਾਂਦਾ ਕਿ ਤੇ ਰਾਤ ਨੂੰ ਆਟੋਮੈਟਿਕਲੀ ਨਾ ਚੱਲ ਪਏ ਯਾਰ ਕਿਉਂਕਿ ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ ਚੈਨਲਾਈਜ਼ ਕਰਤਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ ਗ੍ਰੀਨ ਸਟੈਂਪ ਪੇਪਰ ਜਾਂ ਕਲਰ ਕੋਡਿੰਗ ਆਫ ਸਟੈਂਪ ਪੇਪਰ ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ ਤੁਸੀਂ ਜਾਣਦੇ ਹੋ ਇਸ ਗੱਲ ਬਾਰੇ ਫਿਰ ਸਿੰਗਲ ਵਿੰਡੋ ਤੱਕ ਹਰੇ ਕਹਿੰਦਾ ਸਿੰਗਲ ਵਿੰਡੋ ਪਰ ਵਿੰਡੋ ਚੋਂ ਬਹੁਤ ਵਿੰਡੋ ਨਿਕਲਦੀ ਸਿੰਗਲ ਵਿੰਡੋ ਦੀ بجائے ਸਿੰਗਲ ਵਿੰਡੋ ਸਿੰਗਲ ਪੈਨ ਕਰਾਂ ਵੀ ਪੈਨ ਵੀ ਉਹੀ ਚੱਲੇ ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ ਕੀ ਹੋ ਸਕਦਾ ਉਹ ਗੈਸ ਕਾਫੀ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਓਟੀਐਸ ਵੀ ਦਿੱਤੀ ਕਿਉਂਕਿ ਜੇ ਤੁਹਾਡੀਆਂ ਚਿਮਣੀਆਂ ਚੱਲਣਗੀਆਂ ਤੁਹਾਡੀਆਂ ਮਸ਼ੀਨਾਂ ਚੱਲਣਗੀਆਂ ਤੇ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਚੱਲੂਗੀ ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ ਇਸ ਤੋਂ ਪਹਿਲਾਂ ਤੁਹਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਮਤਲਬ ਖੂਨ ਚੂਸਣ ਵਾਸਤੇ ਰੱਖਦੀਆਂ ਸੀ ਲਾਲ ਜਿਹੇ ਰੰਗ ਦੀਆਂ ਥੈਲੀਆਂ ਤੁਸੀਂ ਆਦਤ ਹੀ ਪੈ ਗਈ ਸੀ ਮਤਲਬ ਰਵਾਜ ਹੀ ਬਣ ਗਿਆ ਸੀ ਵੀ ਇੱਕ ਇਹਨਾਂ ਨੂੰ ਫੜਾਇਆ ਉਹ ਇੱਕ ਉਹਨਾਂ ਨੂੰ ਫੜਾਇਆ ਹੋ ਅੱਛਾ ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜੇ ਵੀ ਨਹੀਂ ਹੁੰਦੇ ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਨਹੀਂ ਵੀ ਆਹ ਪਾਰਟੀ ਕੋਲ ਤੋਂ ਸਿਰਫ ਇਹ ਕਹਿ ਕੇ ਉਹਨਾਂ ਨੇ ਉਹ ਲੈ ਆ ਬਰਾਵਾ ਤੇਰਾ ਵੀ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਲੈ ਵੀ ਤੇਰਾ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਆ ਮਲ ਡਰ ਡਰ ਲੱਗਣ ਲੱਗਾ ਇੰਨਾ ਫੈਡ ਇੰਡਸਟਰੀ ਕੀ ਕਰੋਗੀ ਇੰਡਸਟਰੀ ਉਧਰ ਉਧਰ ਜਾਓਗੇ ਹੋਰ ਕੀ ਕਰੋ ਉਹ ਕੋਈ ਹੋਰ ਪ੍ਰੋਫਿਟ ਦੇ ਜਾਂ ਫਿਰ ਹਿੱਸੇ ਮੰਗਦੇ ਸਾਨੂੰ ਹਿੱਸਾ ਦਿਓ ਪਰ ਕਿ ਤੋ ਦੇਦੋਗੇ ਸਾਹੀ ਤੁਸੀਂ ਆ ਸਾਡਾ ਇੱਕੋ ਹੀ ਮਕਸਦ ਹੈ ਇੱਕੋ ਹੀ ਲਾਲਚ ਕਹਿ ਲੋ ਸਵਾਰਥ ਕਹਿ ਲੋ ਕਿ ਬਸ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਦੇ ਦਿਓ ਬਸ ਸਾਡੇ ਪਰਮਿਸ਼ਨ ਦੋ ਜੁੰਟਾਂ ਦੀ ਲੈਣ ਆਉਂਗੇ ਤਿੰਨ ਜੁੰਟਾਂ ਦੀ ਦੇਵਾਂਗੇ ਕੰਮ ਬਤਾਓ ਕੰਮ ਦਿਓ ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਇੱਕ ਤੁਹਾਡੇ ਲਈ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੈ ਨੈਸ਼ਨਲ ਸਰਵੇ ਹੋਇਆ ਹੈ ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ ਜੀ। ਹਾਂ ਜੀ। 4 ਸਾਲਾਂ ਬਾਅਦ ਹੁੰਦਾ ਸੈਂਟਰ ਸਰਕਾਰ ਕਰਾਉਂਗੀ। ਤੇ 850 ਤੋਂ ਉੱਪਰ ਬੱਚੇ NEET ਕਲੀਅਰ ਕਰ ਗਏ। 450 ਤੋਂ ਉੱਪਰ ਬੱਚੇ JEE ਕਲੀਅਰ ਕਰ ਗਏ। 44 ਬੱਚੇ JEE ਐਡਵਾਂਸ ਕਲੀਅਰ ਕਰ ਗਏ। ਉਹ ਤੁਹਾਡੇ ਹੀ ਮਟੀਰੀਅਲ ਆਉ। ਛੋਟੇ-ਬੋਟੇ ਆਉਣਗੇ ਉਹ IIT ਕਰਕੇ। ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੀ ਪੂਨੇ ਤੋਂ ਜੇ ਬੰਗਲੌਰ ਤੋਂ ਜਾਂ ਹైదరాబాద్ ਤੋਂ ਲੈ ਕੇ ਆਉਣੀ ਪੈਂਦੀ ਜਿਹੜੇ ਸਪੈਸ਼ਲਿਸਟ ਨੇ ਆਪਾਂ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਦਾ ਜਿਹੜੀ ਵੀ ਤੁਸੀਂ ਇੰਡਸਟਰੀ ਹੈ ਉਹਦੇ ਨਾਲ ਅਧਾਰ ਸਬੰਧਤ ਅਸੀਂ ਤੇ ਤੁਹਾਨੂੰ ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਇਲیکشن ਹੋਵੇ ਭਾਵੇਂ ਲੁਧਿਆਣੇ ਦੀ ਤੁਸੀਂ ਡਰਦੇ ਨਹੀਂ ਹੈਗੇ ਵੀ ਯਾਰ ਇਹ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣਾ ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਆਲੇ ਆਂ ਅਸੀਂ ਪੈਸੇ ਨਾਲ ਜਿੱਤਣ ਆਣ ਤਾਂ ਹੈ ਹੀ ਨਹੀਂ ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ ਮੰਜਲ ਸਾਹਿਬ ਨੇ ਤੇ ਸਾਰੇ ਜਿਲ੍ਹਾ ਜਿਲ੍ਹਾ ਬੈਠੇ ਆ ਸੱਚ ਜੀ ਬੈਠੇ ਇਹਨਾਂ ਨੇ ਬੜਾ ਵੱਡਾ ਕਾਠ ਆਪਣੀ ਕਰੇ ਕੀਤਾ ਤੇ ਸਾਰੀ ਇੰਡਸਟਰੀ ਲਿਸਟ ਆਏ ਤੇ ਮੈਂ ਕਹਾਂ ਜੀ ਆਹੀ ਚਾਹੀਦੇ ਸੰਤ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ ਸਪੋਰਟ ਹੀ ਹੋ ਗਈ ਹੈ ਨਾ ਤੇ ਤੁਸੀਂ ਘਰੇ ਬੁਲਾ ਲਿਆ ਅਸੀਂ ਕੋਈ ਇੱਥੇ politcal ਗੱਲ ਨਹੀਂ ਕਰਦੇ ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ ਅਸੀਂ ਤਾਂ ਬਸ ਇਹ ਕਹਿੰਨੇ ਆ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਹੈ ਪੰਜਾਬ ਦੀ ਹੈ ਨਾ ਤੇ ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ ਅਸੀਂ ਉਹ ਕਰਨਾ ਤੁਸੀਂ ਹੈ ਉਹਦੇ ਸੂਤਰਤਾਰ ਤੁਸੀਂ ਹੈ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਪਹਿ ਦਿਲੋਂ ਧੰਨਵਾਦ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸੁਜੈਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਰੈਵਨਿਊ ਨੂੰ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਨੇ ਆ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ਜ਼ਰੀਏ ਤੁਹਾਡੇ ਤੋਂ ਸੁਝਾਅ ਮੰਗਦੇ ਆ ਤੁਸੀਂ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ ਕਿਉਂਕਿ ਆਪਣੇ ਚ ਕੋਈ ਓਲਾ ਨਹੀਂ ਹੈਗਾ ਆਪਣੇ ਚ ਕੋਈ ਮਤਲਬ ਨਹੀਂ ਹੈਗਾ بڑے بڑے ਸੂਫੀ ਸ਼ਾਇਰ ਹੋਏ ਨੇ ਮੁਹੰਮਦ ਮੀਆਂ ਬਖਸ਼ ਉਹਨਾਂ ਨੇ ਕਿਹਾ ਜਿਸ ਯਾਰੀ ਵਿੱਚ ਮਤਲਬ ਹੋਵੇ ਉਹ ਕਦੇ ਤੋੜਨਾ ਚੜਦੀ ਚਾਦਰ ਲੀਰੋ ਲੀਰ ਮੁਹੰਮਦ ਜਿਹੜੀ ਕੰਡਿਆਂ ਦੇ ਨਾਲ ਅੜਦੀ ਸੋ ਜੇ ਯਾਰੀ ਚ ਮਤਲਬ ਹੋ ਗਿਆ ਫਿਰ ਉਹ ਤੋੜਨੀ ਚੜਦੀ ਦੋਸਤੀ ਦਾ ਮਤਲਬ ਕੀ ਹੈ ਹਿੰਦੀ ਦਾ ਲਫ਼ਜ਼ ਹੈ ਦੋਸਤ ਦੋ ਡੈਸ਼ ਸਤਿ ਦੋ ਸਤਿ ਦੋ ਸਚਾਈਆਂ ਉਤੋਂ ਦੋਸਤ ਬਣਿਆ ਨਹੀਂ ਤਾਂ ਹੋਰ ਲਫ਼ਜ਼ ਵੀ ਹੈਗੇ ਮਿੱਤਰ ਜਾਣੂ ਨੌਨ ਹੋਰ ਵੀ ਹੈਗੇ ਪਰ ਦੋਸਤ ਕਿੰਨੇ ਕੋ ਹੁੰਦੇ ਦੋ ਤਿੰਨ ਚਾਰ ਬਸ ਜਦੋਂ ਦੋਨੇ ਪਾਸੇ ਸੱਚ ਹੈ ਉਹਨੇ ਚੱਲੀ ਜਾਉ ਜਦੋਂ ਇੱਕ ਪਾਸੇ ਸੱਚ हट ਗਿਆ ਹੌਲੀ ਹੌਲੀ ਪਤਾ ਲੱਗ ਗਿਆ ਉਹ ਟੁੱਟ ਜਾਂਦੀ ਹੈ ਫਿਰ ਸੋ ਮੈਂ ਚਾਹਨਾ ਕਿ ਦੋਨੇ ਪਾਸੇ ਵੀ ਆਪਣੀ ਜਿਹੜੀ ਸਚਾਈ ਜਿਹੜੀ ਸਰਕਾਰ ਨਾਲ ਤੁਹਾਡੀ ਬਣੀ ਰਹੇ ਔਰ ਐਸੀ ਤਰ੍ਹਾਂ ਪੰਜਾਬ ਜਿਹੜਾ ਉਹ ਤਰੱਕੀ ਦੀਆਂ ਪੌੜੀਆਂ ਚੜਦਾ ਰਹੇ ਜਲਦੀ ਹੁਣ ਪੜ੍ਹਾਈ ਚ ਨੰਬਰ ਵਾਣਾ ਹੁਣ ਖੇਤੀ ਚ ਤਾਂ ਪਹਿਲੇ ਹੀ ਸੀਗੇ ਹੋਰ ਬਹੁਤ ਸਾਰੇ ਵਰਗਾਂ ਚ ਪੰਜਾਬ ਜਿਹੜਾ ਉਹ ਉੱਪਰ ਆ ਰਿਹਾ ਹੈ ਪਹਿਲਾਂ ਤਾਂ 27ਵੇਂ 22ਵੇਂ ਨੰਬਰਾਂ ਤੇ ਫਿਰਦੇ ਸੀ ਤੇ ਇੰਡਸਟਰੀ ਦੇ ਵਿੱਚ ਵੀ ਇੱਕ ਰੋਲ ਮਾਡਲ ਬਣੀ ਹੈ ਦੇਸ਼ ਲਈ ਕਿਉਂਕਿ ਸਾਡੇ ਬਜ਼ੁਰਗ ਸਾਡੇ ਸ਼ਹੀਦ ਸਾਡੇ ਗੁਰੂ ਪੀਰ ਫਕੀਰ ਉਹ ਸਾਡੇ ਲਈ ਰੋਲ ਮਾਡਲ ਬਣੇ ਚਾਹੇ ਯਾਦੀ ਦੀਆਂ ਲੜਾਈਆਂ ਹੋਣ ਚਾਹੇ ਹਰਾ ਇਨਕਲਾਬ ਹੋਵੇ ਪੰਜਾਬ ਹਮੇਸ਼ਾ ਲੀਡ ਕਰਦਾ ਰਿਹਾ ਦੇਸ਼ ਨੂੰ ਸੋ ਅੱਜ ਵੀ ਲੋੜ ਹੈ ਕਿ ਦੇਸ਼ ਨੂੰ ਲੀਡ ਕਰਨ ਦੀ ਲੋੜ ਹੈ ਔਰ ਜਿਸ ਦਿਨ ਪੰਜਾਬ ਨੰਬਰ 1 ਬਣ ਬਣ ਗਿਆ ਔਰ ਉਸ ਦਿਨ ਫਿਰ ਦੇਸ਼ ਨੰਬਰ 1 ਬਣੂਗਾ ਕਿਉਂਕਿ ਪੰਜਾਬ ਕੰਨੇ ਭਾਰਤ ਹੈ ਭਾਰਤ ਹੈ ਵਾਂਗ ਮੁੰਦਰੀ ਵਿੱਚ ਨਗ ਪਜਾਵਦਾ ਨਗ ਤੋਂ ਬਿਨਾ ਮੁੰਦਰੀ ਕਾਦੀ ਔਰ ਨਗ ਦੇ ਰੰਗ ਥੋੜੇ ਜੇ ਫਿੱਕੇ ਪੈ ਗਏ ਸੀ ਦਾਗ ਲੱਗੇ ਸੀ ਕਿਤੇ ਚਿੱਟੇ ਦਾ ਦਾਗ ਲੱਗ ਗਿਆ ਸੀ ਕਿਤੇ ਕਰਾਪਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਉਹ ਅਸੀਂ ਦਾਗ ਜਿਹੜੇ ਆ ਉਹ ਹੌਲੀ ਹੌਲੀ ਸਾਫ਼ ਕਰ ਰਹੇ ਆ ਯੁੱਧ ਨਸ਼ੈਂਬਰ ਤੋਂ ਸ਼ੁਰੂ ਕੀਤਾ ਹੋਇਆ ਬੜਾ ਸਹਿਯੋਗ ਤੁਹਾਡਾ ਵੀ ਮਿਲ ਰਿਹਾ ਹੈ ਇਸ ਮਾਮਲੇ 'ਚ ਔਰ ਅਸੀਂ ਕੋਸ਼ਿਸ਼ ਇਹ ਹੀ ਕਰਦੇ ਹੁੰਦੇ ਆ ਜਦੋਂ ਕੋਈ ਫਾਈਲ ਆਵੇ ਬਸ ਉਹਦੇ 'ਚ ਇਹ ਆ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੋਕਾਂ ਦਾ ਵੀ ਭਲਾ ਹੋਵੇ ਵਪਾਰੀ ਦਾ ਵੀ ਰੈਵਨਿਊ ਵਧੇ ਹੋਰ ਰੈਵਨਿਊ ਸਾਡੇ ਕੋਲੇ ਆਊਗਾ ਅਸੀਂ ਅੱਗੇ ਵੀ ਲੋਕਾਂ ਨੂੰ ਦੇ ਦਾਂਗੇ ਸਕੂਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਸਕੂਲ ਆਫ ਐਮਿਨੈਂਸ ਦੇ ਰੂਪ ਚ ਜਾਂ ਟੋਲ ਪਲਾਜ਼ੇ ਹਟਾ ਦੇਾਂਗੇ ਹਨਾ ਇਨਫਰਾਸਟ੍ਰਕਚਰ ਦੇ ਰੂਪ ਚ ਬਿਜਲੀ ਦੇ ਰੂਪ ਚ ਜਿਵੇਂ ਵੀ ਦੇਵਾਂਗੇ ਸੋ ਅਸੀਂ ਜਿਹੜਾ ਤੁਹਾਡੇ ਗਾਈਡੈਂਸ ਜਿਹੜੀ ਹੈ ਉਹਦੇ ਕਿਉਂਕਿ ਤੁਹਾਡੇ ਕੋਲੇ ਤਜਰਬਾ ਹੈ ਐਕਸਪੀਰੀਅੰਸ ਕਹਿੰਦੇ ਉਹ ਕੰਗਾ ਹੈ ਇਹ ਲਕਸਪੀਰੀਅੰਸ ਹੈ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਉਦੋਂ ਫਾਇਦਾ ਕੀ ਹੈ ਕੰਗੇ ਦਾ ਫਿਰ ਹੈਨਾ ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰ ਲੇ ਤਾਂ ਕਿ ਕੰਗਾ ਉਹਨੂੰ ਉਦੋਂ ਮਿਲ ਜੇ ਜਦੋਂ ਉਹਦੇ ਸਿਰ ਤੇ ਬਾੜ ਹੋਣ ਸੋ ਅਸੀਂ ਤੁਹਾਡਾ ਐਕਸਪੀਰੀਅੰਸ ਜਿਹੜਾ ਉਹਨੂੰ ਇਸਤੇਮਾਲ ਕਰਨਾ ਚਾਹੁੰਦੇ ਹਾਂ